ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇਚ ਸਿੱਖਾਂ ਦੇ ਵਿਸ਼ੇ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਵੇਲੇ ਸਾਨੂੰ ਬਹੁਤ ਸਹੀਮ ਵਰਤਣਾ ਚਾਹੀਦਾ ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਕੋਈ ਨੁਮਾਇंदे ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇंदे ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇंदे ਹੋਣ ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁੱਲਵਾੜੀ ਹੈ ਕਿ ਹਿੰਦੁਸਤਾਨ ਅਨੇਕਤਾ ਚ ਇਕਤਾ ਤੇ ਉਹਨਾਂ ਨਾਲ ਸਲਾਹ-ਮਸ਼ਵਰਾ ਕਰਕੇ ਹੀ ਜਿਹੜਾ ਜਨਰੋਗ ਜਿਹੜਾ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਅਲਾਉ ਕਰਨਾ ਚਾਹੀਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਮੈਂ ਸਮਝਦਾ ਕੰਗਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ ਮੋਦੀ ਜੀ ਨੇ ਜਨ ਸਨ ਅੰਡਰਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚਲਣੀ ਚਾਹੀਦੀ ਔਰ ਨਾ ਡੰਡਾ ਇਹ ਕਿਸਾਨ ਆਪਣੇ ਨੇ ਇਹ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ ਸਮਾਂ ਲੱਗਦਾ ਹੁੰਦਾ ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ ਕੜਵਾਹਟ ਨਹੀਂ ਫੈਲਾਉਣੀ ਅਸੀਂ ਸਮਾਜ ਚ ਔਰ ਉਹ ਕਿਸਾਨ ਹੋ ਸਕਦਾ ਸਾਡੇ ਨਾਲੋਂ ਵੀ ਜ਼ਿਆਦਾ ਦੇਸ਼ਪਰਤ ਹੋਣ ਤੇ ਸਾਡੇ ਨਾਲੋਂ ਵੀ ਜ਼ਿਆਦਾ ਰਾਸ਼ਟਰਵਾਦੀ ਹੋਣ ਤੇ ਇਸ ਕਰਕੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਔਰ ਉਹਨਾਂ ਤੇ ਇਸ ਤਰ੍ਹਾਂ ਦੀ ਔਰ ਮੈਂ ਸਮਝਦਾ ਕਿ ਕੰਗਣਾ ਰੌਣਤ ਕੋਲੇ ਇਹ ਮਸਲਾ ਵੀ ਹੋਣੀਗਾ ਕਿ ਉਹ ਕਿਸਾਨਾਂ ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕਰਨ ਇਹੋ ਜਿਹਾ ਕੁਝ ਨਹੀਂ ਹੈ ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਣਾ ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀ ਮੰਗਾਂ ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਸਾਡੀ ਪਾਰਟੀ ਕਿਸਾਨ ਹਿਤੂ ਹੈ ਸਾਡੀ ਸਰਕਾਰ ਵੀ ਕਿਸਾਨ ਹਿਤੂ ਹੈ ਇਹ ਤਾਂ ਜੋ ਬ੍ਰੋਤੀ ਪਾਰਟੀ ਨੇ ਸਾਡੇ ਖਿਲਾਫ ਕੰਮ ਕਰਨਾ ਇਹ ਜਿਹੇ ਬਿਆਨਾਂ ਨਾਲ ਤਾਂ ਉਹੀ ਹੋ ਜਾਂਦਾ ਇਹ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ ਬਾਰੂਦ ਦੇ ਢੇਰ ਤੇ ਆ ਬਾਰਡਰ ਸਟੇਟ ਆ ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਐਥੇ ਸਾਰੀਆਂ ਬਰਾਦਰੀਆਂ ਆਪ ਸਿਪਾਈ ਚਾਰਖਾਂ ਨਾਲ ਰਹਿੰਦੇ ਆ ਮਿਲਿਆ ਜਿਹੜਾ ਕੰਮ ਗੁਰੂ ਨਾਨਕ ਦੀ ਧਰਤੀ ਆ ਤੇ ਉਹ ਗੁਰੂ ਨਾਨਕ ਤਾਂ ਕਹਿੰਦੇ ਆ ਮਨੁੱਖੀ ਜਾਤ ਸਭ ਇੱਕੇ ਪਹਿਚਾਨੂ ਉਧਰ ਕਹਿੰਦੇ ਆ ਬਸੂਦੇਵੋ कुटुंबਕਮ ਇਹ ਜਿਹੜੀ ਗੱਲ ਆ ਇਸ ਤੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਠੀਕ ਨਹੀਂ ਆ ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇਚ ਸਿੱਖਾਂ ਦੇ ਵਿਸ਼ੇ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਵੇ ਸਾਨੂੰ ਬਹੁਤ ਸयम ਵਰਤਣਾ ਚਾਹੀਦਾ ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦੇ ਕੋਈ ਨੁਮਾਇंदे ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨਾਮ ਹੈ ਦੇ ਹੁਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨਾਮ ਹੈ ਹੁਣ ਇੱਥੇ ਅਲੱਗ-ਅਲੱਗ ਧਰਮਾਂ ਦੀ ਇਹ ਤਾਂ ਫੁਲਵਾੜੀ ਹੈ ਕਿ ਹਿੰਦੁਸਤਾਨ ਅਨੇਕਤਾ ਚ ਇਕਤਾ ਤੇ ਉਹਨਾਂ ਨਾਲ ਸਲਾਮਸ਼ੁਰਾ ਕਰਕੇ ਹੀ ਜਿਹੜਾ ਚੋਣਯੋਗ ਜਿਹੜਾ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਅਲਾਉ ਕਰਨਾ ਚਾਹੀਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਮੈਂ ਸਮਝਦਾ ਕੰਗਣਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ ਮੋਦੀ ਜੀ ਜਿੰਨ ਜਨ ਅੰਡਰਸਟੈਂਡਿੰਗ ਇਨਸਟਰਕਸ਼ਨ ਨੇ ਸਿੱਧੀਆਂ ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚਲਣੀ ਚਾਹੀਦੀਆਂ ਨਾ ਡੰਡਾ ਇਹ ਕਿਸਾਨ ਆਪਣੇ ਨੇ ਇਹ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ ਸਮਾਂ ਲੱਗਦਾ ਹੁੰਦਾ ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ ਕੜਵਾਹਟ ਨਹੀਂ ਫਲਾਉਣੀ ਅਸੀਂ ਸਮਾਜ ਚ ਔਰ ਉਹ ਕਿਸਾਨ ਹੋ ਸਕਦਾ ਸਾਡੇ ਨਾਲੋਂ ਵੀ ਜ਼ਿਆਦਾ ਦੇਸ਼ਪਰਤ ਹੋਣ ਤੇ ਸਾਡੇ ਨਾਲੋਂ ਵੀ ਜ਼ਿਆਦਾ ਰਾਸ਼ਟਰਵਾਦੀ ਹੋਣ ਤੇ ਇਸ ਕਰਕੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਔਰ ਉਹਨਾਂ ਤੇ ਇਸ ਤਰ੍ਹਾਂ ਦੀ ਔਰ ਮੈਂ ਸਮਝਦਾ ਕਿ ਕੰਗਣਾ ਰੌਤਕੋਲੀ ਇਹ ਮਸਲਾ ਵੀ ਹੋਣੀਗਾ ਕਿ ਉਹ ਕਿਸਾਨਾਂ ਦੇ ਬਾਰੇ ਇਸ ਤਰ੍ਹਾਂ ਦੀ ਜਿੱਪਣੀ ਕਰਨ ਇਹੋ ਜਿਹਾ ਕੁਝ ਨਹੀਂ ਹੈ ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀ ਮੰਗਾਂ ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀ ਨੇ ਪ੍ਰਧਾਨ ਮੰਤਰੀ ਸਾਡੇ ਕਿਸਾਨ हितੂ ਪ੍ਰਧਾਨ ਮੰਤਰੀ ਨੇ ਸਾਡੀ ਪਾਰਟੀ ਕਿਸਾਨ हितੂ ਹੈ ਸਾਡੀ ਸਰਕਾਰ ਵੀ ਕਿਸਾਨ हितੂ ਹੈ ਇਹ ਤਾਂ ਜੋ ਬ੍ਰੋਤੀ ਪਾਰਟੀ ਨੇ ਸਾਡੇ ਖਿਲਾਫ ਕੰਮ ਕਰਨਾ ਇਹ ਜਿਹੇ ਬਿਆਨਾਂ ਨਾਲ ਤਾਂ ਉਹੀ ਹੋ ਜਾਂਦਾ ਇਹ ਨਹੀਂ ਕਰਨਾ ਚਾਹੀਦਾ اور ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ ਬਾਰੂਦ ਦੇ ਢੇਰ ਤੇ ਆ ਬਾਰਡਰ ਸਟੇਟ ਆ ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਐ ਇੱਥੇ ਸਾਰੀਆਂ ਬਰਾਦਰੀਆਂ ਆਪਸੀ ਭਾਈਚਾਰ ਖਸਾਂਜ ਨਾਲ ਰਹਿੰਦੇ ਆ ਮਿਲਿਆ ਜੁੜਿਆ ਕੰਮ ਗੁਰੂ ਨਾਨਕ ਦੀ ਧਰਤੀ ਆ ਤੇ ਉਹ ਗੁਰੂ ਨਾਨਕ ਤਾਂ ਕਹਿੰਦੇ ਆ ਮਨੁੱਖੀ ਜਾਤ ਸਭ ਇੱਕੇ ਪਹਿਚਾਨ ਉਹ ਉਧਰ ਕਹਿੰਦੇ ਆ ਵਸੂਦੇਵੋ ਕੁਟੰਬਕੰ ਇਹ ਜਿਹੜੀ ਗੱਲ ਆ ਇਸ ਤੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਠੀਕ ਨਹੀਂ